ਮੈਨੂੰ ਬੜੀ ਖੁਸ਼ੀ ਹੋਈ ਹੈ ਇਹ ਤੀਜੇ ਆ ਚੌਥੇ ਸਾਲ ਆ ਰਹੀਆਂ ਹਾਂਜੀ ਲਗਾਤਾਰ ਤੁਸੀਂ ਚੌਥੇ ਸਾਲ ਲਗਾਤਾਰ ਕਬੱਡੀ ਕਲੱਬ 'ਚ ਜੋ ਇਹ 500 ਯੂਥ ਕਲੱਬ ਹੈਗਾ ਹੈ ਤੇ ਵੈਲਫੇਅਰ ਜਿਹੜਾ ਕਲੱਬ ਹੈਗਾ ਇਹਨਾਂ ਦਾ ਉਹ ਹਰ ਸਾਲ ਇੱਕ ਕਬੱਡੀ ਕਬੱਡੀ ਟੂਰਨਾਮੈਂਟ ਕਰਵਾਉਂਦੇ ਨੇ ਔਰ ਇਹਦੇ ਨਾਲ ਜਿਹੜੇ ਸਾਡੇ ਇੱਥੋਂ ਦੇ ਯੁਵਾ ਨੇ ਉਹਨਾਂ ਨੂੰ ਬਹੁਤ ਇੱਕ ਇਨਸਪੀਰੇਸ਼ਨ ਮਿਲਦੀ ਹੈ ਕਿ ਖੇਡਾਂ ਵੱਲ ਜਾਈਏ ਨਸ਼ਿਆਂ ਤੋਂ ਹਟੀਏ ਔਰ ਮੈਂ ਵਧਾਈ ਦਿੰਦੀ ਹਾਂ ਬਿੱਟੂ ਜੀ ਨੂੰ ਔਰ ਇਹਨਾਂ ਦੇ ਸਾਥੀਆਂ ਨੂੰ ਜਿਨ੍ਹਾਂ ਨੇ ਇਹ ਪ੍ਰਾਲਾ ਲਗਾਤਾਰ ਕੀਤਾ ਹੈ ਔਰ ਜਿਹੜੇ ਖੇੜ ਦਾ ਅਹਿਮੀਅਤ ਹੈ ਖੇੜ ਦੀ ਉਹਨੂੰ ਅੱਗੇ ਵਧਾਇਆ ਚੌਣ ਦੀ ਫਸਲ ਨੂੰ ਬੋਨਾ ਰੋਗ ਜਿਹੜਾ ਹੈਗਾ ਕਾਫੀ ਹੱਦ ਤੱਕ ਕਿਸਾਨਾਂ ਨੂੰ ਮਾਰ ਕਰ ਰਿਹਾ ਕਾਫੀ ਫਸਲਾਂ ਖਰਾਬ ਹੋ ਗਿਆ ਜੋ ਅੱਜ ਸਿਹਤ ਮੰਤਰੀ ਨੇ ਉਹ ਕਦੇ ਹਰ ਮੁਆਵਜ਼ਾ ਦੇਮਾ ਕਿਸ ਤਰ੍ਹਾਂ ਦੇ ਸਿਹਤ ਮੰਤਰੀ ਇੱਥੇ ਆਏ ਸੀ ਸਿਹਤ ਮੰਤਰੀ ਮੇਰੇ ਖਿਆਲ ਚ ਕੱਲ ਲਚਕਾਣੀ ਵਗੈਰਾ ਵੀ ਗਏ ਹੋਏ ਥੀ ਲੰਗ ਲੰਘੇ ਲਚਕਾਣੀ ਸਾਰੇ ਕਿਤੇ ਅ ਦੇਖੋ ਉਹਨਾਂ ਨੂੰ ਦੇਣਾ ਚਾਹੀਦਾ ਹੈ ਸੂਬੇ ਦੀ ਇਹ ਜ਼ਿੰਮੇਵਾਰੀ ਹੈ ਸੂਬੇ ਦਾ ਕੰਮ ਹੈ ਪਰ ਮੈਂ ਧੰਨਵਾਦ ਅੱਜ ਕਰਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਿਨ੍ਹਾਂ ਨੇ ਇੱਕ ਦੌਰੇ ਦੇ ਬਾਅਦ 25 ਆਪਣੇ ਰਾਜ ਮੰਤਰੀ ਪੂਰੀ ਸਟੇਟ ਦੇ ਜਿੱਥੇ ਜਿੱਥੇ ਹੜ੍ਹ ਤੋਂ ਮਾਰੇ ਹੋਏ ਨੇ ਉੱਥੇ ਭੇਜੇ ਸਾਡਾ ਵੀ ਅੱਜ 4 ਦਿਨਾਂ ਲਈ ਦੋ ਦਿਨਾਂ ਲਈ ਜੋ ਯੁਵਾ ਔਰ ਖੇਡ ਮੰਤਰੀ ਸੀ ਰੱਖਸ਼ਾ ਜੀ ਖਾੜਕੇ ਖਾੜਸੇ ਜੀ ਉਹ ਆਏ ਸੀ ਉਹਨਾਂ ਨੇ ਉਹਨਾਂ ਨਾਲ ਪੂਰਾ ਮੈਨੇ ਦੌਰਾ ਕੀਤਾ ਔਰ ਜਿਹੜੇ ਪਿੰਡ ਰਹਿ ਗਏ ਸੀ ਕੱਲ ਔਰ ਅੱਜ ਨਰ ਸੋਚੀ ਆਏ ਹੋਏ ਨੇ ਨਰੈਨ ਨਰ ਸੋਚੀ ਸਾਡੇ ਹਲਕਾ ਇੰਚਾਰਜ ਸਰਤਰਾਣੇ ਦੇ ਕੱਲ ਸਾਰਾ ਦਿਨ ਇਹਨਾਂ ਨਾਲ ਫਰੇ ਜਿੱਥੇ ਉੱਥੇ ਦੀਆਂ ਪ੍ਰੋਬਲਮਸ ਦੇਖੀਆਂ ਔਰ ਅੱਜ ਸਾਰਾ ਦਿਨ ਅਸੀਂ ਸਨੋਰ ਹਲਕੇ 'ਚ ਫਿਰੇ ਆਂ ਔਰ ਪੱਕੇ ਤੌਰ ਦੇ ਉੱਤੇ ਦੋ ਬਹੁਤ ਵਧੀਆ ਸਮਝ ਲੋ ਸਾਡੇ ਰਾਜਦੂਤ ਬਣ ਕੇ ਪ੍ਰਧਾਨ ਮੰਤਰੀ ਕਣੀ ਜਾਣਗੇ ਦੋਨੋਂ ਮਨਿਸਟਰ ਕਿ ਇੱਕ ਇੱਕ ਵਾਰੀ ਹੱਲ ਕੱਢਣ ਜੋ ਤਾਂ ਇੱਕ ਦੇਣਗੇ ਮੁਆਵਜ਼ਾ ਜੋ ਹੋਊਗਾ ਉਹ ਤਾਂ ਕਰਨਗੇ ਪਰ ਇੱਕ ਖੱਗਰ ਦਾ ਟਾਂਗਰੀ ਮਾਰ ਕੰਡੇ ਦਾ ਇੱਕ ਪੱਕਾ ਹੱਲ ਕਰਕੇ ਦੋਨਾਂ ਨੇ ਕਿਹਾ ਕਿ ਉਹ ਬੈਠਣਗੇ ਸੈਂਟਰਲ ਵਾਟਰ ਕਮਿਸ਼ਨ ਦੇ ਵਿੱਚ ਔਰ ਅਸੀਂ ਸਾਨੂੰ ਪੂਰੀ ਆਸ ਹੈ ਕਿ ਇਹਦਾ ਇੱਕ ਵਾਰੀ ਪੱਕਾ ਹੱਲ ਨਿਕਲੇ ਮੈਂ ਇਹਨਾ ਕਹਿਣਾ ਚਾਹਦੀ ਆ ਕਿ ਮੋਦੀ ਜੀ ਨੇ ਦੇਖਿਆ ਜੋ ਇੱਕਦਮ ਉਹਨਾਂ ਨੇ ਅਨਾਉਂਸ ਕੀਤਾ ਇਹ ਵੀ ਗੱਲ ਅੱਗੇ ਆਈ ਹੈ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੀ ਹੋਰ ਲੋਡ ਪਊਗੀ ਉਹ ਅਸੀਂ ਕਰਾਂਗੇ ਔਰ ਇਹ ਸਾਬਤ ਹੋ ਗਿਆ ਜਦ ਉਹਨਾਂ ਨੇ ਹਿਮਾਚਲ ਔਰ ਪੰਜਾਬ ਨੂੰ ਇੱਕ ਹੱਡ ਇੱਕ ਡਿਜ਼ਾਸਟਰ ਸਟੇਟ ਫਲਡਿਸ ਡਿਸਾਸਟਰ ਹਿੱਟ ਫਲਡ ਸਟੇਟ ਕਹਾਤਾ ਤਾਂ ਵੱਧ ਤੋਂ ਵੱਧ ਮਦਦ ਹੋਰ ਆਉਗੀ ਉਹ ਤਾਂ ਉਸ ਦਿਨ ਆਈ ਸੀ ਤੇ ਉਹਨਾਂ ਨੇ ਕੁਝ ਦੇ ਕੇ ਜਾਣਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੱਮਾਨ ਨੇ ਇੱਕ ਨਿੱਜੀ ਚੈਨਲ ਤੇ ਟਿੱਪਣੀ ਕੀਤੀ ਹੈ ਕਿ ਕੈਪਟਨ ਮਨਿੰਦਰ ਤੇ ਜਿਹੜੇ ਵੱਡ ਬਡੇਰੇ ਸੀਗੇ ਅਮਰਦੇਸ਼ ਅਬਦਾਲੀ ਦੀ ਮਦਦ ਕੀਤੀ ਸੀ ਉਹਨਾਂ ਨੇ ਪਟਿਆਲਾ ਰਿਆਸਤਾਂ ਜਿਹੜੀ ਖਰਾਤਚ ਮਿਲੀ ਸੀ ਕਿ ਇਹ ਹੈ ਜੀ ਹਲਕੀ ਗੱਲ ਕਰਨੇ ਜਦ ਸਾਰਾ ਪੰਜਾਬ ਮਰ ਰਿਹਾ ਫਲਡਾਂ ਦੇ ਵਿੱਚ ਤਾ ਇਹਨਾਂ ਨੂੰ ਹੋਰ ਕੁਝ ਸੁਝਿਆ ਨਹੀਂ ਔਰ ਇਸ ਦਾ ਜਵਾਬ ਮੈਂ ਇਹ ਦੇਣਾ ਚਾਹੁੰਦੀ ਮੈਨੂੰ ਕੋਈ ਫਰਕ ਨਹੀਂ ਪੈਂਦਾ ਨਾ ਸਾਡੇ ਪਰਿਵਾਰ ਨੂੰ ਪੈਂਦਾ ਕਿਉਂਕਿ ਜਿਸ ਪਰਿਵਾਰ ਨੂੰ ਗੁਰੂ 10ਵੇਂ ਪਾਤਸ਼ਾਹ ਦੀ ਔਰ 6ਵੇਂ ਪਾਤਸ਼ਾਹ ਦੀ ਮਿਹਰ ਹੋਈ ਹੋਏ ਉਹਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਨਾ ਸਾਨੂੰ ਕਿਸੇ ਦੀ ਕੋਈ ਟਿੱਪਣੀ ਦੀ ਕੋਈ ਫਰਕ ਪੈਂਦਾ ਕਹਿੰਦੇ ଥିke ਝੰਡਾ ਲਹਿਰਾ ਰਿਹਾ ਹੈਮੇਦ ਸ਼ਾਹ ਬਲ ਅਫਦਾਲੀ ਦਾ ਮੋਤੀਬਗ ਪੈਲੇਸ ਦੇ ਵਿੱਚ ਮੈਂ ਇਨਾ ਕਹਿਣਾ ਚਾਹੁੰਦੀ ਆ ਮਾਨ ਸਾਹਿਬ ਫੈਕਟ ਆਪਣੇ ਦੇਖ ਲਿਆ ਕਰੋ ਕੋਈ ਉੱਥੇ ਝੰਡਾ ਹੈ ਨਹੀਂ ਝੰਡਾ ਹੈ ਉਹ ਵੀ ਜਿਹੜਾ ਨਿਸ਼ਾਨ ਸਾਹਿਬ ਦਸਵੇਂ ਪਾਤਸ਼ਾਹ ਦਾ ਸੀ ਜਿਹੜਾ ਉਹਨਾਂ ਨੇ ਆਪ ਭੇਜਿਆ ਇੱਕ ਹੁਕਮਨਾਮਾ ਲਿਖ ਕੇ ਤੇਰਾ ਘਰ ਮੇਰਾ ਅਸਹਿ ਔਰ ਜਿਨ੍ਹਾਂ ਨੇ ਵਰ ਦਿੱਤਾ ਜਿਨ੍ਹਾਂ ਦੀ ਬਦੌਲਤ ਘਰ ਬਸ ਰਿਹਾ ਉਹ ਨਿਸ਼ਾਨ ਸਾਹਿਬ ਜ਼ਰੂਰ ਹੈਗਾ ਸਭ ਤੋਂ ਉੱਪਰ ਮੋਤੀ ਬਾਗ ਦੇ ਗੁਰਦੁਆਰੇ ਦੇ ਵਿੱਚ ਸਾਡੇ ਸਭ ਤੋਂ ਉੱਪਰ ਘਰ ਦੇ ਉੱਪਰ ਇੱਕ ਕਮਰਾ ਹੈ ਜਿੱਥੇ ਗੁਰਦੁਆਰਾ ਗ੍ਰੰਥ ਸਾਹਿਬ ਨੇ ਸ਼ਸਤਰ ਨੇ ਉਹ ਨਿਸ਼ਾਨ ਸਾਹਿਬ ਨੇ ਉਹ ਜ਼ਰੂਰ ਝੂਲ ਰਹੇ ਨੇ ਇਸ ਤਰ੍ਹਾਂ ਈਜ਼ੀ ਟਿਪ ਨਹੀਂ ਕਿਸ ਤਰ੍ਹਾਂ ਵਾਜਬ ਸਮਝ ਲਓ ਦੇਖੋ ਇਹਦੇ ਉੱਤੇ ਮੈਂ ਨਹੀਂ ਕਹਿਣਾ ਚਾਹਦੀ ਕੁਝ ਮੈਂ ਇਹਨਾਂ ਸਮਝਦੀ ਆਂ ਕਿ ਪਹਿਲੇ ਆਪਣੀ ਜ਼ਿੰਮੇਵਾਰੀ ਸੰਭੋ ਸਾਰੇ ਜਣੇ ਜੋ ਲੋਕਾਂ ਦੀ ਪੀੜਾ ਉਹਨਾਂ ਨੂੰ ਸਮਝੋ ਔਰ ਇਹ ਫਾਲਤੂ ਗੱਲਾਂ ਨੂੰ ਬੰਦ ਕਰੋ 10 ਸਾਲ ਹੋ ਗਏ ਜੀ ਸਾਨੂੰ ਵੱਡੀ ਕੱਪ ਕਰਵਾਉਂਦੇ ਨੂੰ ਮਹਾਰਾਣੀ ਪੰਨੀਤ ਕੌਰ ਜੀ ਵਿਦੇਸ਼ ਰਾਜ ਮੰਤਰੀ ਭਾਰਤ ਸਰਕਾਰ ਸਾਡੇ ਦਰਮਿਆਨ ਪਹੁੰਚੇ ਆ ਸੋ ਬਹੁਤ ਹੀ ਮਾਣ ਵਾਲੀ ਗੱਲ ਆ ਸਾਡੇ ਦੇ ਲਈ ਤੇ ਸਾਡੇ ਪੰਜਾਬ ਦਾ ਮਾਣ ਨੇ ਸਾਨੂੰ ਬੜੀ ਖੁਸ਼ੀ ਆ ਤੇ ਅਸੀਂ ਅੱਜ ਦੇ ਇਸ ਖੇਡ ਮੇਲੇ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਤੇ ਇਸ ਦੇ ਨਾਲ ਹੀ ਨੌਜਵਾਨ ਭਰਾਵਾਂ ਨੂੰ ਅਪੀਲ ਕਰਦਾ ਕਿ ਆਪਾਂ ਨੂੰ ਪਿੰਡਾਂ ਦੇ ਵਿੱਚ ਖੇਡ ਮੇਲੇ ਕਰਵਾਉਣੇ ਚਾਹੀਦੇ ਆ ਤਾਂ ਜੋ ਆਪਾਂ ਨਸ਼ਿਆ ਤੋਂ ਪੰਜਾਬ ਦੀ ਜਿਹੜੀ ਜ਼ੁਬਾਨੀ ਉਸ ਨੂੰ ਬਚਾ ਸਕਦੇ ਇੱਕ ਕਿਵੇਂ ਮਨਚਾ ਆਇਆ ਕਿ ਜਿਹੜਾ ਹੈਗਾ ਇਹ ਤੁਸੀਂ ਉਹ ਤੋਂ ਮਚੱਕ ਪਰੇ ਨੂੰ ਲੱਗਦਾ ਪਿਛਲੇ 10 ਸਾਲਾਂ ਤੋਂ ਕਰ ਰਹੇ ਆਂ ਬਹੁਤ ਵਧੀਆ ਸਾਡੀ ਟੀਮ ਬਣੀ ਹੋਈ ਹੈ ਤੇ ਸਾਰੇ ਮੁੰਡੇ ਰਲ ਕੇ ਮਿਹਨਤ ਕਰਕੇ ਕੱਲਾ ਬਰੇਂਦਰ ਬਿੱਟੂ ਨਹੀਂ ਕਰਾਉਂਦਾ ਇਹ ਵੈਲਫੇਅਰ ਸੁਸਾਇਟੀ ਨਾਭਾ ਵੱਲੋਂ ਕਰਵਾਇਆ ਜਾਂਦਾ ਹੈ ਸਭ ਦਾ ਤਿਲ ਫੁੱਲੇ ਦੇ ਵਿੱਚ ਪਿਆ ਹੁੰਦਾ ਹੈ ਬਹੁਤ ਵੱਡਾ ਕਬੱਡੀ ਕੱਪ ਹੁੰਦਾ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪੁੱਜੇ ਹੋਏ ਆ ਤੁਸੀਂ ਦੇਖ ਹੀ ਰਹੇ ਹੋ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਸੀਡ ਵੀ ਮਿਲਦੀਆਂ ਨੌਜਵਾਨਾਂ ਨੂੰ ਹਾਂਜੀ ਬਿਲਕੁਲ ਨੌਜਵਾਨਾਂ ਨੂੰ ਸੀਡ ਵੀ ਮਿਲਦੀ ਹੈ ਤੇ ਨੌਜਵਾਨ ਭਰਾਵਾਂ ਦੇ ਵਿੱਚ ਜੋਸ਼ ਹੈ ਇਨਾਮ ਕੀ ਕੀ ਰੱਖੇ ਗਏ ਨੇ ਪਹਿਲਾ ਪ੍ਰਾਈਜ਼ 61000 ਹੈ ਜੀ ਦੂਜਾ ਪ੍ਰਾਈਜ਼ 41000 ਹੈ ਬੈਸਟ ਰੇਡਰ ਤੇ ਜਾਫੀ ਨੂੰ 11-11000 ਤੇ ਜਿਹੜੇ ਨਵੇਂ ਮੁੰਡੇ ਅਸੀਂ ਜਿਹੜੇ ਨਾਮ ਨੇ ਉਹ ਦੇ ਰਹੇ ਇਹਦੇ ਨਾਲ ਹੌਸਲਾ ਵੀ ਬੱਲ ਬਿਲਕੁਲ ਹੌਸਲਾ ਬੱਤ ਹੈ ਬਹੁਤ ਹੌਸਲਾ ਹਾਂਜੀ ਅਸੀਂ ਗੱਲ ਜੀ ਮੈਂ ਰਾਹੇ ਕੋ ਤੋਂ ਮੈਂ ਜੁੱਦਾ ਪਿੰਡ ਆ ਜੀ ਮੇਰਾ ਮੈਂ ਉੱਥੋਂ ਆਇਆ ਟੀਮ ਐ ਲੋਪੋਨੀ ਟੀਮ ਆ ਸਾਡੀ ਜੀ ਕਿੰਨੇ ਸਾਲ ਤੋਂ ਕਬੱਡੀ ਖੇਡ ਤਕਰੀਬਨ ਮੈਂ 15 ਸਾਲ ਤੋਂ ਕਬੱਡੀ ਖੇਡਦਾ ਜੀ ਉਦੋਂ ਦੇ ਅੱਛੇ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਕਰਕੇ ਤੁਸੀਂ ਕਬੱਡੀ ਖੇਡਦੇ ਹੋ ਕੀ ਮੈਸੇਜ ਹੈ ਤੇ ਇਹ ਗੇਮ ਵਧੀਆ ਜੀ ਇੱਧਰ ਆਉਣਾ ਚਾਹੀਦਾ ਵੱਧ ਤੋਂ ਵੱਧ ਨੌਜਵਾਨਾਂ ਨੂੰ ਜੀ ਵਿੱਚ ਬਹੁਤ ਫਿਊਚਰ ਹੈ ਜੀ ਬਾਹਰ ਦੇ ਟੂਰੇ ਸਾਰਾ ਪੈਸਾ ਉਂਟਦਾ ਬਹੁਤ ਹੋ ਗਿਆ ਕਬੱਡੀ ਦੇ ਵਿੱਚ ਸਭ ਕੁਝ ਛੱਡ ਗਈ ਇੱਧਰ ਆਓ ਤੇ ਨਾਲੇ ਸਿਹਤ ਵਧੀਆ ਜੀ ਨਾਲੇ ਆਪਣੀ ਗੇਮ ਸਾਰਾ ਬਾਹਰ ਵੀ ਜਾਂਦੇ ਆ ਪੈਸੇ ਮਿਲਦੇ ਆ ਜੀ ਇਹ ਤੁਸੀਂ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਨੌਜਵਾਨੀ ਨੂੰ ਜਿਹੜੀ ਨਸ਼ਿਆਂ ਦੇ ਵਿੱਚ ਗਰਪਤ ਮੈਂ ਤਾਂ ਹੀ ਰਿਕਵੈਸਟ ਹੈ ਜੀ ਤਾਰਾਂ ਨੂੰ ਵੀ ਸਭ ਕੁਝ ਛੱਡ ਕੇ ਗਰਾਊਂਡਾਂ ਦੇ ਵਿੱਚ ਆਓ ਜੀ ਦਿੱਸਤੀ ਖਰਾਕਾਂ ਜੀ ਦੁੱਧ ਖੋ ਜੀ ਸਭ ਕੁਝ ਦੇਹੀ ਉਹ ਖਾਓ ਜੀ ਸਿਹਤ ਵਧੀਆ ਬਣਾਓ ਸਿਹਤ ਵਧੀਆ ਨੂੰ ਇੱਕ ਤਾਂ ਅੰਦਰ ਉਸ ਰਵਾਂਗੇ ਨੰਬਰ 2 ਤੇ ਆਪਾਂ ਗੇਮ ਕਰਾਂਗੇ ਪੈਸੇ ਮਿਲਣਗੇ ਨਾਮ ਹੋਊਗਾ ਜੀ ਇਹਦਾ